ਗਿਆ ਨਹੀਂ ਤੂੰ ਮੇਰੇ ਨਾਲ
ਹੂੰ।
ਕਿਤੇ ਨੂੰ ਲੱਗਦਾ ਕੀਤਾ।
ਹੂੰ।
ਤਿੰਨ ਕਮੀਜ਼ਾਂ ਦੀ ਤਰਪਾਈ ਕਰਨ ਵਾਲੀ ਹੋਈ ਆ। ਤਰਪਾਈ ਵਾਲੀ ਭੱਜ ਗਈ ਭੈਣ।
ਮੈਂ ਦੂਜੀ ਸਾਈਡ ਦਿਖਾਇਆ ਵਰਕ ਦੀ।
ਅੱਜ ਲੱਗਿਆ ਹੀ ਨਹੀਂ ਗਿਆ ਮੇਰੇ ਤੋਂ, ਨਹੀਂ ਤਾਂ ਮੈਂ ਅੱਜ ਕੁਛ ਨਾ ਕੁਛ ਨਿਬੇੜ ਹੀ ਦੇਣਾ। Find information, find information. ਇੱਥੇ ਰੱਖੀ 2 ਮਿੰਟ। ਇੱਕ ਇਸੇ ਡਿਜ਼ਾਈਨ ਦਾ ਜੀ ਆਪਣੇ ਕੋਲੇ ਸੂਟ ਹੋਰ ਆ ਗਿਆ ਆਰਡਰ, ਉਹ ਕਾਲੇ ਰੰਗ ਦਾ ਕੱਢਣਾ। ਤੇ ਹਲੇ ਇੱਕ ਸੰਨ ਚ ਪਿਆ, ਉਹ ਕੱਢਣਾ। ਤੇ ਆਪਾਂ ਦੀਵਾਲੀ ਵੇਲੇ ਨੂੰ ਦੇਣੇ ਆ ਸੂਟ। ਹੁਣ ਦੋ ਕੁ ਦਿਨਾਂ ਚ ਆਪਾਂ ਕੰਮ ਖਿੱਚਦੇ ਹਾਂ ਫਿਰ।
ਸਿਲਾਈ ਵਾਲਾ ਸੂਟ ਵੀ।
ਤੇ ਤੁਸੀਂ ਵੀ ਕਢਵਾਉਣਾ ਜੀ ਕਿਸੇ ਭੈਣ ਭਰਾ ਨੇ, ਤੇ ਆਪਣੇ ਨਾਲ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਸੂਟ ਬਰਬਰੀ ਕਾਟਨ ਦਾ ਇਸ ਤਰ੍ਹਾਂ ਬਣੂਗਾ ਜੀ। ਇਹ ਘੇਰਾ ਇਹ ਐਂ ਜਾਊਗਾ, ਇਧਰੋਂ ਐਂ ਜਾਊਗਾ। ਆਪਾਂ ਸਾਰਾ ਦਿਨ ਹੀ ਨਹੀਂ ਵਿਹਲੇ ਬੈਠਦੇ ਹੈਗੇ, ਸਾਰਾ ਦਿਨ ਹੀ ਕੰਮ ਕਰੀ ਜਾਂਦੇ ਹਾਂ। ਕਿਉਂਕਿ ਇਹ ਕੰਮ ਹੀ ਤਾਂ ਜ਼ਰੂਰੀ ਹੈ। ਪਤਾ ਨਹੀਂ ਕਿਉਂ ਮੈਨੂੰ ਵਿਹਲੀ ਰਹਿਣਾ ਚੰਗਾ ਨਹੀਂ ਲੱਗਦਾ, ਕੰਮ ਕਰਨਾ ਹੀ ਚੰਗਾ ਲੱਗਦਾ। ਅੱਜ ਲਾਈਟ ਉੱਠ ਗਈ। ਆਹ ਉਹ ਲਿਫਾਫੇ ਹੀ ਪਏ ਸੀ ਤੇ ਉਹ ਮੈਨੂੰ ਦੂਜਾ ਸੂਟ ਫੜਾ, ਹਰਾ ਜਿਹਾ ਲਾਉਣ ਵਾਲਾ। ਮੈਂ ਪਾ ਮੋੜ। ਉਹ ਦੋਨੇ ਲਿਫਾਫੇ 'ਚ ਪਾ ਦੇ, ਹਾਂ ਮੈਨੂੰ ਬਾਹਰ ਕੱਢ ਦੇ। ਹੱਥ ਜੇ ਲਾ ਲਾ ਰੋਈ ਜਾਂਦੀ ਹੈ।
ਮੰਮਾ, ਹਲੇ ਤਾਂ ਲੀੜੇ ਸਲਾਬੇ ਜੇ ਬਾਅਦ ਚ ਲਾ ਲਾਂਗੇ, ਜਿਹੜਾ ਤੁਸੀਂ ਆਰਾਮ ਕਰ ਲਓ, ਰੈਸਟ ਕਰ ਲਓ।
ਹਾਂ। ਹਾਂ, ਹੁਣ ਤਾਂ ਮੈਂ ਤਾਂ 2:30 ਵਜੇ ਜਾਊਂ ਉੱਧਰ ਨੂੰ, ਫਿਰ ਮੈਂ ਤਰਪਾਈ ਕਰ ਲਾਂ, ਫਿਰ ਚਾਹ ਚੂਹ ਕਰਕੇ ਫਿਰ ਜਾਵਾਂਗੇ।
ਹਾਂ।
ਫਿਰ ਕਮੀਜ਼ ਰਹਿ ਜੂਗੀ।
ਹਾਂ, ਉਹ ਕਰਨਾ ਸੋਚ ਬੰਦ ਕਰ।
ਕੀ ਹੋ ਗਿਆ?
ਚੱਪਲ ਚਾਰ ਦੋ ਰੇਤਾ ਵੜ ਗਿਆ ਜਦੋਂ ਦੇਖਣ
ਕੱਚੇ ਥਾਂ 'ਚ ਵੜ ਜਾਂਦਾ। ਹਾਂਜੀ, ਤੇ ਚਲੋ ਹਨਾ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਤੇ ਅੱਜ ਸਵੇਰੇ ਕੁਛ ਕੀਤੀ ਸੀ ਸਫਾਈ ਆਪਾਂ ਦੀਵਾਲੀ ਦੀ। ਦੀਵਾਲੀ ਦੀ ਕਾਹਦੀ ਹੁੰਦੀ ਹੈ ਸਫਾਈ, ਤਾਂ ਆਪਾਂ ਨੂੰ ਰੋਜ਼ ਰੱਖਣੀ ਚਾਹੀਦੀ ਹੈ ਹਨਾ ਜੀ ਘਰੇ, ਤੇ ਕਿਉਂ ਸਫਾਈ ਰੱਖਾਂਗੇ ਤਾਂ ਘਰ ਸੋਹਣਾ ਲੱਗਦਾ। ਤੇ ਉਸ ਕਮਰੇ ਦੇ ਆਪਾਂ ਸਾਰੇ ਪਰਦੇ ਧੋਤੇ ਸੀ ਲਾਹ ਕੇ, ਤੇ ਨਾਲੇ ਮੰਜਿਆਂ ਦੀਆਂ ਚਾਦਰਾਂ ਉਤਲੀਆਂ ਉਤਲੀਆਂ ਧੋਤੀਆਂ ਸੀ, ਹਲੇ ਹੇਠਲੇ ਜਿਹੜੇ ਕੱਪੜੇ ਲੱਗੇ ਹੋਏ ਉਹ ਰਹਿੰਦੇ ਆ। ਤੇ ਪੋਚਾ ਲਾਤਾ ਸੀਗਾ ਇੱਕ ਵਾਰੀ ਫਿਰ, ਕਿਉਂਕਿ ਪਰਦੇ ਕਈ ਹੋ ਜਾਂਦੇ ਜੀ, ਥੋੜ੍ਹੇ ਥੋੜ੍ਹੇ ਕਰਕੇ ਆਪਾਂ ਨਾਲ ਨਾਲ ਚਲੋ ਧੋਤੇ ਜਾਣਗੇ। ਹੁਣ ਅੱਜ ਉਹ ਬੈੱਡਾਂ ਵਾਲੇ ਕਮਰੇ ਦੇ ਧੋ ਲਏ ਸੀਗੇ, ਫਿਰ ਇੱਧਰਲੇ ਤੇ ਉੱਧਰਲੇ ਕੱਲ੍ਹ ਨੂੰ ਧੋ ਦਿਆਂਗੇ। ਤੇ ਚਲੋ ਐਂ ਨਾਲ ਦੀ ਨਾਲ ਕੰਮ ਹੋ ਜਾਂਦਾ ਜੀ ਹੈ ਨਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਹੈ ਤਾਂ ਹਾਸੇ ਵਾਲੀ ਤੇ ਪਰ ਸਾਰੇ ਸੁਣਿਓ ਹੈ ਨਾ ਜੀ। ਕਈ ਮੇਰੇ ਚਾਹੁਣ ਵਾਲੇ ਹੈ ਜੀ, ਮੈਂ ਸੌਰੀ ਉਹਨਾਂ ਦੇ ਨਾਂ ਨਹੀਂ ਦੱਸ ਸਕਦੀ। ਚਲੋ ਆਪਣਾ ਉਹਨਾਂ ਨਾਲ ਦਿਲੋਂ ਵੀ ਬਹੁਤ ਪਿਆਰ ਆ, ਉਂਝ ਵੀ ਆਪਣੇ ਵਧੀਆ ਰਿਲੇਸ਼ਨ ਹੈ ਜੀ ਹੈ ਨਾ, ਫੈਮਿਲੀ 'ਚੋਂ ਹੀ ਆਉਂਦੇ ਆਪਣੀ 'ਚੋਂ। ਤੇ ਵੀਡੀਓ ਮੇਰੀ ਮੋਬਾਇਲ 'ਤੇ ਵੇਖਦੇ ਆ, ਕਮੈਂਟ ਮੈਨੂੰ ਘਰੇ ਆ ਕੇ ਕਰਕੇ ਜਾਂਦੇ ਆ। ਕਮੈਂਟ ਮੈਨੂੰ ਘਰੇ ਆ ਕੇ ਕਰਕੇ ਜਾਂਦੇ ਆ। ਤੇ ਮੇਰੇ ਕਹਿਣ ਦਾ ਭਾਵ ਇਹੀ ਹੈ ਵੀ ਮੈਂ ਕਦੇ ਉਹਨਾਂ ਨੂੰ ਮਾੜਾ ਚੰਗਾ ਨਹੀਂ ਕਹਿੰਦੀ, ਕਿਉਂਕਿ ਜੀ ਉਹ ਮੇਰੇ ਬਹੁਤ ਖਾਸ ਹੈ। ਤੇ ਜੇ ਉਦੋਂ ਉਹ ਵੀਡੀਓ ਵੇਖਣਗੇ ਆਪੇ ਸਮਝ ਜਾਣਗੇ ਜੀ ਮੈਂ ਕਿਹਨਾਂ ਦੀ ਗੱਲਬਾਤ ਕਰ ਰਹੀ ਹੈਗੀ। ਤੇ ਉਹ ਅੱਜ ਆਏ ਸੀਗੇ ਤੇ ਕਹਿੰਦੇ ਵੀ ਤੁਸੀਂ ਹੈ ਨਾ ਐਂ ਕਿਹਾ। ਮੈਂ ਕਿਹਾ ਨਹੀਂ ਜੀ, ਤੁਹਾਡੇ ਲਈ ਨਹੀਂ ਸੀਗੀ ਕੋਈ ਵੀ ਇਹੋ ਜਿਹੀ ਗੱਲਬਾਤ। ਹੋਰ ਵੀ ਬਹੁਤ ਰਿਸ਼ਤੇਦਾਰ ਅਤੇ ਆਂਢ ਗੁਆਂਢ ਵੀ ਹੁੰਦੇ ਆ ਜਿਨ੍ਹਾਂ ਲਈ ਆਪਾਂ ਆਖੀ ਸੀਗੀ। ਤੇ ਦੇਖੋ ਜੀ ਮੇਰੀਆਂ ਹੈ ਨਾ ਅੱਖਾਂ ਦਾ ਕੀ ਹਾਲ ਹੋਇਆ ਪਿਆ ਹੈ ਨਾ।
ਸਾਰਾ ਦਿਨ ਨਿਗਾਹ ਵਾਲਾ ਆਪਾਂ ਕੰਮ ਕਰਦੇ ਹਾਂ ਹੈ ਨਾ, ਅਤੇ ਬਸ ਐਂਈ ਹੋ ਜਾਂਦਾ। ਅਤੇ ਚਲੋ ਕੰਮ ਤਾਂ ਫਿਰ ਕਰਨਾ ਹੀ, ਕੌਣ ਕਰੇ ਹੈ ਨਾ। ਅਤੇ ਪਲੀਜ਼ ਤੁਸੀਂ ਕਮੈਂਟ ਨਾ ਵੀਡੀਓ ਦੇ ਥੱਲੇ ਹੀ ਕਰ ਦਿਆ ਕਰੋ, ਜਿੱਦਾਂ ਦੇ ਵੀ ਕਰਨੇ ਹੁੰਦੇ ਆ, ਅਤੇ ਪਲੀਜ਼ ਘਰੇ ਆ ਕੇ ਕਮੈਂਟ ਨਾ ਕਰਿਆ ਕਰੋ। ਇਹ ਚੀਜ਼ ਚਲੋ ਠੀਕ ਹੈ, ਤੁਸੀਂ ਮਜ਼ਾਕ 'ਚ ਕਹਿੰਦੇ ਹੋ ਜਾਂ ਕਿੱਦਾਂ ਵੀ ਕਹਿੰਦੇ ਹੋ, ਵਧੀਆ ਵੀ ਲੱਗਦਾ ਹੈ ਨਾ, ਕੋਈ ਚੱਕਰ ਨਹੀਂ। ਅਤੇ ਪਰ ਹੈ ਨਾ ਤੁਹਾਡੇ ਵਾਸਤੇ ਨਹੀਂ ਸੀਗੀ ਉਹ, ਕੋਈ ਵੀ ਗੱਲਬਾਤ ਸੀਗੀ ਤੁਹਾਡੇ ਵਾਸਤੇ ਨਹੀਂ ਸੀਗੀ, ਹੋਰ ਬਹੁਤ ਹੈਗੇ ਆ ਜੀ ਹੈ ਨਾ ਇੱਦਾਂ ਦੇ ਜਿਨ੍ਹਾਂ ਵਾਸਤੇ ਸੀਗੀ। ਅਤੇ ਬਾਕੀ ਹੋਰ ਤੁਹਾਨੂੰ ਇੱਕ ਗੱਲ ਹਾਸੇ ਵਾਲੀ ਦੱਸਦੀ ਹਾਂ, ਕਈ ਕਹਿ ਦਿੰਦੇ ਆ ਕਿ ਬੈਠੀ ਖਾਈ ਜਾਂਦੀ ਹੈ, ਖਾਈ ਜਾਂਦੀ ਹੈ, ਮੋਟੀ ਹੋ ਗਈ, ਮੋਟੀ ਹੋ ਗਈ, ਹੈ ਨਾ। ਅਤੇ ਮੇਰਾ ਤਾਂ ਜੀ ਹੈ ਨਾ ਸਿਸਟਮ ਇਹ ਹੈ, ਮੈਂ ਸਵੇਰੇ 7 ਕੁ 8:30 ਵਜੇ ਦੇ ਤਕਰੀਬਨ ਰੋਟੀ ਖਾ ਲੈਂਦੀ ਹੁੰਦੀ ਹਾਂ। ਇੱਕ ਡੇਢ ਰੋਟੀ ਖਾਂਦੇ ਹਾਂ ਆਪਾਂ, ਜ਼ਿਆਦਾ ਰੋਟੀ ਨਹੀਂ ਖਾਂਦੇ ਹੈਗੇ ਆ, ਕਿਉਂਕਿ ਜੀ ਮੈਂ ਜ਼ਿਆਦਾ ਤੋਰਾ ਫੇਰਾ ਨਹੀਂ ਕਰ ਸਕਦੀ ਵੀ ਲੱਤਾਂ ਦਾ ਕਰਕੇ। ਅਤੇ ਫਿਰ ਜੇ ਆਪਾਂ ਜ਼ਿਆਦਾ ਖਾਣਾ ਖਾਵਾਂਗੇ ਜਾਂ ਕੁਛ ਵੀ ਜ਼ਿਆਦਾ ਖੁਰਾਕ ਰੱਖਾਂਗੇ ਤਾਂ ਆਪਣਾ ਸਰੀਰ ਵਜਨ 'ਚ ਹੋ ਜਾਊਗਾ, ਹੈ ਨਾ। ਅਤੇ ਹੁਣ ਤੁਹਾਡੇ ਭਾਅ ਜੀ ਲਿੱਸੇ ਆ, ਕਹਿ ਦਿੰਦੇ ਆ ਕਿ ਮੈਂ ਉਹਨਾਂ ਨੂੰ ਖਾਣ ਨੂੰ ਨਹੀਂ ਦਿੰਦੀ। ਮੈਂ ਉਹਨਾਂ ਨੂੰ ਖਾਣ ਨੂੰ ਕਿਉਂ ਨਹੀਂ ਦਿੰਦੀ ਜੀ? ਉਹਨਾਂ ਨੇ ਤਾਂ ਮੈਨੂੰ ਚੀਜ਼ ਲਿਆ ਕੇ ਫੜਾਉਣੀ ਆ। ਮੈਨੂੰ ਤਾਂ ਜੀ ਕੋਈ ਚੱਕ ਕੇ ਚੀਜ਼ ਫੜਾ ਦੂਗਾ ਤਾਂ ਜੀ ਮੈਂ ਖਾ ਲੂੰਗੀ, ਨਹੀਂ ਫਰਿੱਜ 'ਚ ਪਈ ਨਾ ਚੀਜ਼ ਸਾਡੇ ਖਰਾਬ ਹੋ ਜਾਂਦੀ, ਅਸੀਂ ਪਸ਼ੂਆਂ ਨੂੰ ਪਾਉਂਦੇ ਹਾਂ ਅਤੇ ਸਾਥੋਂ ਖਾਧੀ ਨਹੀਂ ਜਾਂਦੀ ਗੀ। ਇਹ ਤਾਂ ਵਹਿਮ ਹੈ ਜੀ, ਕੌਣ ਖਾਂਦਾ ਕੌਣ ਨਹੀਂ ਖਾਂਦਾ, ਉਹ ਤਾਂ ਸਾਡੇ ਘਰੇ ਆ ਕੇ ਚੈੱਕ ਕਰ ਲਓ। ਅਤੇ ਬਾਕੀ ਵੈਸੇ ਜਿਹੜੇ ਸਾਨੂੰ ਕਹਿੰਦੇ ਆ, ਉਹ ਸਾਡੀ ਲਾਈਫ ਤੋਂ ਉਹਨਾਂ ਨੇ ਲੈਣਾ ਵੀ ਕੀ ਹੈ ਵੀ ਕੌਣ ਖਾਂਦਾ ਅਤੇ ਕੌਣ ਛੱਡਦਾ। ਅਤੇ ਬਲੱਡ ਵੱਧਦਾ ਜੀ, ਘਰ ਦਾ ਘਿਓ ਹੁੰਦਾ ਆਪਣੇ, ਆਪਾਂ ਉਹ ਨਹੀਂ ਖਾ ਸਕਦੇ, ਅਤੇ ਕੋਈ ਆਪਾਂ ਡਰਾਈ ਫਰੂਟ ਜੇ ਵਗੈਰਾ ਖਾ ਲੈਂਦੇ ਹਾਂ ਅਤੇ ਫਿਰ ਆਪਣੇ ਹਾਜ਼ਮੇ ਨਹੀਂ ਆਉਂਦੀ, ਹੈ ਨਾ ਜੀ। ਅਤੇ ਚਾਹ ਰਹਿ ਗਈ, ਪਾਣੀ ਆ ਅਤੇ ਜਾਂ ਕੋਈ ਬਸ ਜੂਸ ਹੁੰਦਾ ਜੀ, ਆਪਾਂ ਇਹੋ ਜਿਹਾ ਚੀਜ਼ ਖਾ ਲੈਂਦੇ ਹਾਂ। ਕਿਉਂਕਿ ਜੀ ਹੁਣ ਮੇਰੇ ਤਾਂ ਬਾਡੀ ਦੇ ਵਿੱਚ ਖੂਨ ਹੀ ਸਾਰਾ 7 ਗ੍ਰਾਮ ਰਹਿ ਗਿਆ ਜੀ, ਹੈ ਨਾ। ਅਤੇ ਕੰਮ ਦਾ ਡਿਪਰੈਸ਼ਨ ਮੇਰੇ 'ਤੇ ਇੰਨਾ ਰਹਿੰਦਾ, ਅਤੇ ਮੈਨੂੰ ਜੇ ਕੋਈ ਚੀਜ਼ ਫੜਾਊਗਾ ਚੱਕ ਕੇ ਤਾਂ ਮੈਂ ਖਾਊਂਗੀ, ਉਂਝ ਤਾਂ ਮੈਂ ਖਾ ਵੀ ਨਹੀਂ ਸਕਦੀ ਹੈਗੀ ਆ, ਹੈ ਨਾ। ਅਤੇ ਜਿਹੜੇ ਇਹਨਾਂ ਚੀਜ਼ਾਂ ਬਾਰੇ ਇਨਫੋਰਮੇਸ਼ਨ ਰੱਖਦੇ ਹੈਗੇ, ਅਤੇ ਉਹ ਆਪਦੇ ਬੈਕਗਰਾਊਂਡ 'ਤੇ, ਆਪਦੀ ਫੈਮਿਲੀ 'ਤੇ, ਆਪਦੇ ਪਰਿਵਾਰ 'ਤੇ ਫੋਕਸ ਕਰ ਲੈਣ, ਮੇਰੇ 'ਤੇ ਇੰਨੀ ਇੰਟਰਸਟ ਨਾ ਲਿਆ ਕਰਨ। ਆਪਦਾ ਪਰਿਵਾਰ ਕਿਹੜੇ ਰਾਹ ਤੁਰ ਰਿਹਾ, ਕਿੱਦਾਂ ਦੀ ਲਾਈਫ ਜੀ ਰਿਹਾ, ਕਿੱਦਾਂ ਦਾ ਆਪਦਾ ਮੈਟਰ ਹੈਗਾ, ਉਹਦੇ 'ਤੇ ਧਿਆਨ ਦੇ ਲੈਣ। ਮੇਰੇ ਬੈਕਗਰਾਊਂਡ 'ਚ ਝਾਕਣ ਨੂੰ ਰਹਿਣ ਦਿਆ ਕਰਨ। ਮੈਂ ਭੁੱਖੀ ਰਵਾਂ, ਰੱਜੀ ਰਵਾਂ, ਮੈਂ ਸਹਿਜ ਦੇ ਡੈਡੀ ਨੂੰ ਕੋਈ ਚੀਜ਼ ਦੇਵਾਂ ਨਾ ਦੇਵਾਂ, ਉਹ ਤਾਂ ਸਾਡੇ ਘਰ ਦਾ ਮਾਮਲਾ, ਜਿਹਨੇ ਲੈ ਕੇ ਆਉਣੀ ਉਹੀ ਨਾ ਚੀਜ਼ ਖਾਊਗਾ, ਅਤੇ ਫਿਰ ਆਪਾਂ ਚੀਜ਼ ਲਿਆ ਕੇ ਘਰੇ ਕਰਨੀ ਵੀ ਕੀ ਹੈ ਜੀ, ਹੈ ਨਾ। ਮੈਂ ਤਾਂ ਜੇ ਸਵੇਰੇ 9 ਵਜੇ ਦੁਕਾਨ 'ਤੇ ਜਾ ਕੇ ਬਹਿ ਗਈ, ਕਈ ਵਾਰੀ ਆਪ ਘਰੇ ਨਹੀਂ ਹੁੰਦੇ ਗੇ, 3:30 ਵਜੇ ਸਹਿਜ ਆਉਂਦਾ, ਮੈਂ 4 ਵਜੇ ਚਾਹ ਬਣਾਉਣੀ ਹੈ ਅਤੇ ਮੈਂ ਉਦੋਂ ਹੀ 4 ਵਜੇ ਕੁਛ ਖਾਂਦੀ ਪੀਂਦੀ ਹਾਂ ਕਿ ਮੈਂ ਸਾਰਾ ਦਿਨ ਇਕੱਲੇ ਪਾਣੀ 'ਤੇ ਰਹਿੰਦੀ ਹਾਂ। ਕਦੇ ਮੈਂ ਕੋਈ ਲਹਿਦੀ ਚੀਜ਼ ਨਹੀਂ ਖਾਧੀ ਹੈਗੀ ਹੈ ਜੀ। ਅਤੇ ਮੇਰੀ ਕਾਈਂਡ ਇਨਫੋਰਮੇਸ਼ਨ ਵਾਸਤੇ ਇਹ ਗੱਲ ਹੈ, ਮੇਰੀ ਲਾਈਫ ਦੇ ਵਿੱਚ ਇੰਟਰਫੀਲ ਕਰਨ ਨਾਲੋਂ ਨਾ ਆਪਦੇ ਗਿਰੇਬਾਨ 'ਚ ਝਾਕ ਕੇ ਵੇਖੋ ਵੀ ਤੁਹਾਡੇ ਪਰਿਵਾਰਾਂ ਦੇ ਵਿੱਚ ਕੀ ਹੋ ਰਿਹਾ। ਠੀਕ ਹੈ, ਮੇਰੀ ਕਹਿਣ ਦਾ ਮਤਲਬ ਇਹੀ ਹੈ, ਅਸੀਂ ਰੱਜੇ ਹਾਂ, ਅਸੀਂ ਭੁੱਖੇ ਹਾਂ, ਅਸੀਂ ਕਿਸੇ ਮੂਹਰੇ ਹੱਥ ਨਹੀਂ ਕਰਦੇ। ਜਿੰਨਾ ਕੁ ਸਾਨੂੰ ਰੱਬ ਦਿੰਦਾ, ਅਸੀਂ ਉਨਾ ਕੁ ਆਪਦਾ ਕਰਕੇ ਖਾਈ ਜਾਂਦੇ ਹਾਂ।
ਠੀਕ ਹੈ ਜੀ। ਮੇਰੇ ਗਿਰੇਬਾਨ 'ਚ ਝਾਕਣ ਨਾਲੋਂ ਨਾ ਆਪਦੇ ਗਿਰੇਬਾਨ 'ਚ ਝਾਕ ਕੇ ਦੇਖ ਲਓ ਵੀ ਕੀ ਚੰਗਾ ਹੋ ਰਿਹਾ, ਕੀ ਮਾੜਾ ਹੋ ਰਿਹਾ। ਚਲੋ ਬਾਕੀ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਜਿਨ੍ਹਾਂ ਨੇ ਇਹ ਗੱਲਾਂ ਕਹੀਆਂ ਹੁੰਦੀਆਂ ਉਹਨਾਂ ਨੂੰ ਆਪੇ ਸਮਝ ਆ ਜਾਂਦੀ ਹੁੰਦੀ ਵੀ ਸਾਨੂੰ ਕਿੱਥੇ ਲਿਜਾ ਕੇ ਗੱਲ ਨੇ ਤਾਰਤਾ। ਆਪਣੇ ਤਾਂ ਜੀ ਉਹ ਸਾਹਮਣੇ ਬਾਬੇ ਨਾਨਕ ਦੀ ਫੋਟੋ ਹੈ, ਆਪਣਾ ਤਾਂ ਉਹੀ ਹੈ, ਸਭ ਕੁਛ ਉਹੀ ਹੈ। ਉਹੀ ਇੱਥੋਂ ਤਾਈਂ ਲੈ ਕੇ ਆਇਆ ਅਤੇ ਅਗਾਂਹ ਵੀ ਉਸੇ ਨੇ ਲੈ ਕੇ ਜਾਣਾ। ਹਰ ਵਕਤ ਉਹੀ ਰਾਹ ਦਿਖਾਉਂਦਾ ਅਤੇ ਉਹਦੇ ਰਾਹ 'ਤੇ ਤੁਰਦੇ ਹਾਂ, ਠੀਕ ਹੈ ਨਾ ਜੀ। ਪਲੀਜ਼ ਰਿਕੁਐਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੀ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ ਕਿ ਸੁਖਵੀਰ ਕਿੰਨੀ ਕੁ ਮੋਟੀ ਹੋ ਗਈ ਹੈ ਅਤੇ ਸੁਖਵੀਰ ਕਿੰਨੀ ਕੁ ਪਤਲੀ ਹੈ ਅਤੇ ਕਿੰਨਾ ਕੁ ਸੁਖਵੀਰ ਦੇ ਵਿੱਚ ਐਨਰਜੀ ਲੈਵਲ ਹੈਗਾ ਕੰਮ ਕਰਨ ਦਾ, ਠੀਕ ਹੈ ਨਾ ਜੀ। ਅਤੇ ਜੇ ਕਿਸੇ ਨੂੰ ਜ਼ਿਆਦਾ ਹੀ ਦਿਲਚਸਪੀ ਹੈ ਮੇਰੀ ਸਟੋਰੀ ਦੇ ਵਿੱਚ ਤੇ ਮੇਰੇ ਦਰਵਾਜ਼ੇ ਖੁੱਲ੍ਹੇ ਆ ਮੇਰੇ ਚਾਹੁਣ ਵਾਲਿਆਂ ਵਾਸਤੇ, ਅਤੇ ਘਰੇ ਜੀ ਸਦਕੇ ਆ ਸਕਦਾ, ਕੋਈ ਚੱਕਰ ਨਹੀਂ, ਠੀਕ ਹੈ ਨਾ ਜੀ। ਵਲੋਗ the and ਇੱਥੇ ਕਰਦੇ ਹਾਂ ਅਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਜੀ ਭੈਣ ਨੂੰ ਆਪਦੀ ਨੂੰ। ਅਤੇ ਨਾਲੇ ਤੁਸੀਂ ਪਤਾ ਕਰਦੇ ਰਿਹਾ ਕਰੋ ਸਾਡੀ ਵੀਡੀਓ ਵੇਖ ਕੇ ਵੀ ਸੁਖਵੀਰ ਕਿੰਨੀ ਕੁ ਮੋਟੀ ਹੋ ਗਈ ਹੈ, ਠੀਕ ਹੈ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ।